ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ Chopra dairy farm ਤੇ। ਅੱਜ ਤੁਹਾਨੂੰ ਦੋ ਨਗ ਦਿਖਾਵਾਂਗੇ ਜੀ, ਜੋ ਵਿਕਰੀ ਵਾਸਤੇ ਸੇਲ ਨੇ, ਇੱਕ ਗਾਂ ਤੇ ਇੱਕ ਮੱਝ ਜੀ। ਆਜੋ ਬਾਈ ਤੋਂ ਲੈਨੇ ਆ ਡਿਟੇਲ। ਕੀ ਹਾਲ ਆ ਬਾਈ?
ਵਧੀਆ ਜੀ।
ਤੇ ਮੱਝ ਦਾ ਕੀ ਕੁਛ ਹੈ ਜੀ?
12 ਕਿਲੋ ਦੁੱਧ ਤਿਆਰ ਹੈ ਜੀ।
ਅੱਛਾ ਜੀ।
ਮੁੱਲ ਹੈ 1,20 ਜੀ।
ਅੱਛਾ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ 5-6 ਦਿਨ ਹੋ ਗਏ ਜੀ।
ਉਹ ਬੱਚਾ ਮਿੱਤਰੋ, ਕਿੰਨਾ ਦੁੱਧ ਦੇ ਦੂ ਬਾਈ?
14 ਕਿਲੋ ਦੇ ਦੂ ਜੀ।
ਚਵਾਈ ਚੁਈ ਦੀ ਇੱਕ ਨੰਬਰ ਆ ਬਾਈ?
ਹਾਂਜੀ।
ਤੇ ਗਾਂ ਦੀ ਕੀ ਡਿਟੇਲ ਹੈ ਜੀ?
ਗਾਂ ਦਾ ਜੀ 60,000 ਜੀ।
ਅੱਛਾ ਜੀ, ਹੁਣ ਕਿੰਨਾ ਦੁੱਧ ਤਿਆਰ ਹੈ ਜੀ?
18 ਕਿਲੋ ਜੀ।
18 ਕਿਲੋ ਜੀ। ਕਿੰਨਾ ਦੇ ਦੂ ਬਾਈ?
25 ਲੀਟਰ ਜੀ।
ਮਗਰ ਕੀ ਹੈ ਜੀ?
ਵੱਛੀ ਜੀ।
ਮਗਰ ਵੱਛੀ ਜੀ। ਤੋਰਿਓ ਜੀ। ਮਗਰ ਆ ਵੱਛੀ ਆ ਮਿੱਤਰੋ। ਥਣ ਲੇਵੇ ਦੀ ਚਵਾਈ ਦੀ ਇੱਕ ਨੰਬਰ ਹੈ ਜੀ?
ਹਾਂਜੀ।
ਲੇਵੇ ਵਾਲੀਆਂ ਦਾ ਪੰਡਾ ਹੀ ਹੈ, ਬੰਨੀ ਫਿਰਦੀ ਹੈ ਕਰਮਾਂ ਵਾਲੀ। ਠੰਡੀ ਸੀਲ ਹੈ ਜੀ, ਨਿਆਣਾ ਨੂਣਾ ਓਕੇ ਆ?
ਸੀਲ ਆ ਜੀ।
ਹੁਣ ਤਿਆਰ 18 ਕਿਲੋ ਹੈ ਜੀ। ਫੇਰ ਤਾਂ ਆਰਾਮ ਨਾਲ 25 ਕਿਲੋ ਪਾ ਦੂ ਜੀ। ਥਣ ਲੇਵੇ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਠੰਡੀ ਸੀਲ ਆ। ਤੇ ਕੀ ਡਿਮਾਂਡ ਹੈ ਜੀ ਇਹਦੀ?
60,000 ਜੀ।
60,000 ਜੀ। ਸੂਆ ਕਿੰਨਵਾਂ ਜੀ?
ਤੀਜਾ।
ਤੇ ਐਡਰੈਸ ਬੋਲ ਦਿਓ ਜੀ। ਤੇ ਬਾਈ ਆਪਣਾ ਐਡਰੈਸ ਬੋਲ ਦਿਓ ਜੀ।
ਤਲਵੰਡੀ ਸਾਬੋ ਜੀ।
ਤੇ ਮੋਬਾਈਲ ਨੰਬਰ ਜੀ?
99156।
ਹਾਂਜੀ।
22925।
22925। ਦੋ ਟਾਈਮ ਅਗਲਾ ਚੋ ਸਕਦਾ ਜੀ?
ਹਾਂਜੀ।
ਆਹ ਦੇਖ ਲਓ ਮਿੱਤਰੋ, ਤਾਜ਼ੀਆਂ ਸੂਈਆਂ ਨੇ ਦੋਨੇ।